ਸੋ ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇਹ ਦੋ ਪਿਓਰ Murha ਦੇ ਵਿੱਚ ਦੋ ਝੋਟੀਆਂ। ਸੋ ਇਹਨਾਂ ਦੀ ਕੀ ਡਿਟੇਲ ਹੈਗੀ ਆ, ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਜ਼ਰੂਰ ਸ਼ੇਅਰ ਕਰਾਂਗੇ। ਸੋ ਬਾਈ ਹੋਰਾਂ ਤੋਂ ਆਪਾਂ ਜਾਣ ਲੈਂਦੇ ਹਾਂ ਜੀ ਪਿੰਡ, ਥਾਉ ਟਿਕਾਣਾ ਕੀ ਹੈਗਾ ਹੈ ਜੀ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆਪਣਾ ਵੀਰ ਜੀ ਨਾਮ ਕੀ ਆ?
ਕਰਮਜੀਤ ਸਿੰਘ ਜੀ।
ਪਿੰਡ ਵੀਰ ਜੀ?
ਪਿੰਡ ਮੇਲਕ ਕੰਗਾ ਜੀ, ਤਹਿਸੀਲ ਧਰਮਕੋਟ ਜੀ, ਜ਼ਿਲ੍ਹਾ ਮੋਗਾ ਜੀ।
ਤੇ ਠੀਕ ਹੈ ਵੀਰ ਜੀ। ਸੋ ਬਾਈ ਜੀ, ਆਪਾਂ ਇਸ ਪਹਿਲੀ ਝੋਟੀ ਦੀ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ ਵੀ ਦੱਸਿਓ ਜੀ ਇਹ ਕੀ ਡਿਟੇਲ ਹੈਗੀ ਇਹਦੀ ਜੀ।
ਇਹ ਪਹਿਲਾਂ ਝੋਟੀ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਇਹਦੇ 20-22 ਦਿਨ ਜੀ ਬਾਕੀ ਹੈ ਜੀ।
ਠੀਕ ਹੈ ਜੀ।
ਸੂਣ ਦੇ ਵਿੱਚ ਰਹਿੰਦੇ ਜੀ ਹਜੇ।
ਠੀਕ ਹੈ ਜੀ। ਠੀਕ ਹੈ ਜੀ। ਸੋ ਵੀਰ ਜੀ, ਇਹ ਹਰਿਆਣੇ ਦੀ ਬਰੀਡ ਹੀ ਆ ਗਈ ਹੈ ਜਾਂ ਆਪਾਂ ਝੋਟੀ ਘਰੇ ਪਾਲੀ ਹੋਈ ਹੈ ਨਾ ਇਹ?
ਇਹ ਜੀ ਘਰੇ ਪਾਲੀਆਂ ਦੋਨੇ ਝੋਟੀਆਂ ਜੀ।
ਠੀਕ ਹੈ ਜੀ, ਠੀਕ ਆ। ਹਜੇ ਫਿਰ ਕਿੰਨੇ ਦਿਨ ਲੈ ਜਾਏਗੀ ਹਜੇ ਸੂਣ ਵਿੱਚ ਜੀ ਇਹ?
ਇਹ 20 ਤੋਂ 22 ਦਿਨ ਦੇ ਵਿੱਚ ਵਿੱਚ ਲਊਗੀ ਜੀ, ਬਾਕੀ ਉੱਪਰ ਲੈ ਜੇ ਵੱਖਰੀ ਗੱਲ ਹੈ। ਇਹਨਾਂ ਮੰਨ ਲਓ 22 ਦਿਨਾਂ ਨੂੰ ਦਿਨ ਪੂਰੇ ਹੋ ਜਾਣੇ ਜੀ ਇਹਨਾਂ ਦੇ।
ਠੀਕ ਹੈ ਜੀ, 20 ਤੋਂ 22 ਦਿਨ ਹਜੇ ਲੈ ਜਾਊਗੀ ਆਰਾਮ ਨਾਲ।
ਹਾਂਜੀ ਹਾਂਜੀ
ਠੀਕ ਹੈ ਵੀਰ ਜੀ। ਸੋ ਵੀਰ ਜੀ, ਇਹਦੀ ਮਦਰ ਮੁਦਰ ਦੀ ਆਪਾਂ ਗੱਲ ਕਰੀਏ ਤੇ ਆਪਣੇ ਕੋਲ ਇਹਦੀ ਮਾਂ ਰਹੀ ਹੈਗੀ ਆ?
ਹਾਂਜੀ, ਇਹਦੀ ਮਾਂ ਵੀ ਆਪਣੇ ਕੋਲੇ ਸੀ।
ਤੇ ਮਾਂ ਦਾ ਕੱਦ ਕਾਠ ਵੀ ਐਡਾ ਪੂਰਾ ਸੀਗਾ ਜੀ?
ਹਾਂਜੀ, ਇਹਦੇ ਨਾਲੋਂ ਥੋੜੀ ਉੱਪਰ ਹੀ ਸੀ।
ਠੀਕ ਹੈ ਜੀ। ਤੇ ਮਿਲਕ ਉਹਦਾ ਕਿੰਨਾ ਸੀ ਇਹਦੀ ਮਾਂ ਦਾ ਜੀ?
ਇਹਦਾ 16 ਲੀਟਰ ਦੁੱਧ ਸੀਗਾ ਜੀ ਦੂਜੇ ਸੂਏ, ਜਿਸ ਸਾਲ ਦੀ ਸੇਲ ਕੀਤੀ ਹੈ ਜੀ।
ਠੀਕ ਹੈ ਜੀ। ਇਹ ਬੱਚੀ ਫਿਰ ਦੂਜੇ ਸੂਏ ਦੀ ਲਾਈ ਹੋਈ ਸੀ?
ਹਾਂ, ਦੂਜੇ ਸੂਏ ਦੀ ਲਾਈ ਹੋਈ ਹੈ।
ਠੀਕ ਆ ਜੀ। ਦੋਸਤੋ, ਕਾਫੀ ਵਧੀਆ ਚੰਗਾ ਐਕਸਟਰਾ ਆਰਡੀਨਰੀ ਹਾਈਟ ਲੈਂਥ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਖੂਬਸੂਰਤ ਇਹ ਝੋਟੀ ਹੈਗੀ ਆ। ਸੋ ਜਦੋਂ ਤੁਸੀਂ ਮੌਕੇ ਤੇ ਇੱਥੇ ਪਹੁੰਚ ਕੇ ਦੇਖੋਗੇ ਤੇ ਸਾਰੇ ਜਿਹੜੇ ਭਰਮ ਭੁਲੇਖੇ ਆ ਬਿਲਕੁਲ ਦੂਰ ਹੋ ਜਾਣਗੇ ਦੋਸਤੋ। ਕਾਫੀ ਜ਼ਿਆਦਾ ਵੇਖੋ ਤੁਸੀਂ ਸੋਹਣੀ ਚੰਗੀ ਸ਼ੌਕੀਨ ਇਹ ਝੋਟੀ Murha ਦੇ ਵਿੱਚ ਫੱਬ ਕੇ ਤਿਆਰ ਹੋਈ ਆ। ਹਜੇ 20 ਤੋਂ 22 ਦਿਨ ਇਸਨੇ ਆਰਾਮ ਨਾਲ ਲੈ ਜਾਣੇ ਜੀ। ਹਜੇ ਬਿਲਕੁਲ ਆਰਡਰ ਦੀ ਤਿਆਰੀ ਕਰਨੀ ਆ, ਲੇਵਾ ਹਜੇ ਦੋਸਤੋ ਬਣਾਉਣਾ ਇਸਨੇ। ਕਾਫੀ ਜ਼ਿਆਦਾ ਵਿਰਲ ਦੇ ਵਿੱਚ ਥਣ ਲੱਗਾ ਦੋਸਤੋ। ਗਿੱਠ ਗਿੱਠ ਦੀ ਆਪਾਂ ਦੂਰੀ ਇੱਥੇ ਕਹਿ ਸਕਦੇ ਹਾਂ ਵੀ ਗਿੱਠ ਗਿੱਠ ਦੀ ਵਿਰਲ ਆ ਦੋਸਤੋ। ਤੁਸੀਂ ਆਪ ਵੇਖ ਸਕਦੇ ਹੋ ਮੂਹਰਲੇ ਥਣਾਂ ਦੀ ਵੀ ਵਿਰਲ ਬਹੁਤ ਜ਼ਿਆਦਾ ਵਧੀਆ, ਚੰਗੀ ਵਿਰਲ ਆ। ਬਾਕੀ ਬੈਕ ਸਾਈਡ ਤੇ ਜਿਹੜੀ ਥਣਾਂ ਦੀ ਦੋਸਤੋ ਵਿਰਲ ਆ, ਉਹ ਗਿੱਠ ਗਿੱਠ ਦੀ ਹੈ। ਗਿੱਠ ਦੀ ਮਿਣਤੀ ਕਰਕੇ ਵੇਖ ਲਿਓ ਜੇ, ਗਿੱਠ ਗਿੱਠ ਦੀ ਮਿਣਤੀ ਵਿਰਲ ਹੈਗੀ ਹੈ ਦੋਸਤੋ ਇਹਦੀ। ਸੋ ਬਾਈ ਜੀ, ਆਪਾਂ ਇਹਨੂੰ ਇੱਕ ਵਾਰੀ ਤੋਰ ਕੇ ਜ਼ਰੂਰ ਵਿਖਾਈਏ ਜੀ।
ਜ਼ਰੂਰ।
ਸੋ ਦੋਸਤੋ, ਵੇਖ ਸਕਦੇ ਹੋ ਤੁਸੀਂ 5 ਫੁੱਟ ਤੋਂ ਵੀ ਤਕਰੀਬਨ ਉੱਤੋਂ ਦੀ ਹਾਈਟ ਹੈਗੀ ਆ। 5 ਫੁੱਟ 2 3 4 ਇੰਚ ਦੀ ਗੱਲ ਕਰੀਏ ਤਾਂ ਮਿਣਤੀ ਅਸੀਂ ਨਹੀਂ ਕੀਤੀ ਕਿ ਬਾਕੀ ਵੇਖਣ ਵਿੱਚ ਆਮ ਜੀ ਨਾਰਮਲ ਜੀ ਲੱਗਦਾ ਹੈ ਵੀ ਕਾਫੀ ਜ਼ਿਆਦਾ ਸੋਹਣੀ ਚੰਗੀ ਉਚਾਈ। ਪਿੱਠ ਪੂੜਾ ਤੁਸੀਂ ਆਪ ਦੇਖ ਸਕਦੇ ਹੋ, ਕਾਫੀ ਜ਼ਿਆਦਾ ਚੌੜਾ ਪਿੱਠ ਪੂੜਾ ਹੈਗਾ ਦੋਸਤੋ। ਬਾਕੀ ਮਗਰਲੇ ਥਣਾਂ ਦੀ ਵੇਖ ਲਓ ਤੁਸੀਂ ਵਿਰਲ, ਕਾਫੀ ਜ਼ਿਆਦਾ ਸੋਹਣੀ ਚੰਗੀ ਵਿਰਲ ਦੇ ਵਿੱਚ ਹੈਗੀ ਆ, ਸ਼ੌਕੀਨ ਝੋਟੀ ਹੈਗੀ ਆ ਦੋਸਤੋ। ਬਾਕੀ ਬਾਈ ਹੋਰਾਂ ਨੇ ਜਿੱਦਾਂ ਦੱਸਿਆ ਜੀ, 20 ਤੋਂ 22 ਦਿਨ ਇਸ ਨੇ ਆਰਾਮ ਨਾਲ ਹਜੇ ਲੈ ਜਾਣੇ ਹਨ। ਘੁਮਾ ਲਈਏ ਵੀਰ ਜੀ।
ਬਾਕੀ ਦਿਨ ਵੱਧ ਹੀ ਲਊ ਵੀ 10 ਮਹੀਨੇ ਪੂਰੇ ਹੋਣ ਚ ਮੰਨ ਲਓ ਇਹਦੇ 22 ਦਿਨ ਰਹਿੰਦੇ ਆ।
ਠੀਕ ਹੈ, ਠੀਕ ਹੈ। 10 ਮਹੀਨੇ ਕੰਪਲੀਟ ਹੋਣ 'ਚ 22 ਦਿਨ ਰਹਿੰਦੇ ਆ।
ਹਾਂ, 22 ਦਿਨ ਬਾਕੀ ਆ।
ਠੀਕ ਆ,
ਜੋ 8-10 ਦਿਨ ਵੈਸੇ ਹੀ ਨਾਰਮਲ ਸਾਡੇ ਡੰਗਰ ਉੱਤੇ ਲੈ ਜਾਂਦੇ ਜੀ।
ਠੀਕ ਆ, ਠੀਕ ਆ। ਸੋ ਕਾਫੀ ਜ਼ਿਆਦਾ ਸੋਹਣੀ ਵਿਰਲ ਹੈਗੀ ਹੈ ਦੋਸਤੋ, ਕਾਫੀ ਜ਼ਿਆਦਾ ਸ਼ੌਕੀਨ ਹੈ ਹਜੇ ਜਿੰਨਾ ਵੀ ਇਸਨੇ ਲੇਵਾ ਦੋਸਤੋ ਬਣਾ ਕੇ ਤਿਆਰ ਕਰਨਾ। ਬੈਕ ਸਾਈਡ ਹਜੇ ਪੂਰਾ ਲੇਵਾ ਇਸਨੇ ਬਣਾ ਕੇ ਤਿਆਰ ਕਰਨਾ ਹੈਗਾ। ਬਾਕੀ ਪਿਓਰ ਬਰੀਡ ਹੈਗੀ ਆ Murha ਦੇ ਵਿੱਚ, ਬਹੁਤ ਜ਼ਿਆਦਾ ਵਧੀਆ ਖੂਬਸੂਰਤ ਸ਼ਾਨਦਾਰ ਇਹ ਝੋਟੀ ਤੁਹਾਨੂੰ ਦੇਖਣ ਨੂੰ ਮਿਲੇਗੀ ਦੋਸਤੋ। ਅੱਜ ਤੱਕ ਜਿੰਨੀਆਂ ਵੀ ਵੀਡੀਓ ਆਪਾਂ ਚੈਨਲ ਤੇ ਅਪਲੋਡ ਕੀਤੀਆਂ ਹਨ, ਉਹਨਾਂ ਵਿੱਚੋਂ ਬਿਲਕੁਲ ਸਾਫ਼ ਹਵਾਨੇ ਦੀ ਆਪਾਂ ਇਸ ਝੋਟੀ ਨੂੰ ਕਵਾਂਗੇ ਦੋਸਤੋ। ਬਹੁਤ ਜ਼ਿਆਦਾ ਚੰਗਾ ਵਿਰਲ ਦੇ ਵਿੱਚ ਥਣ ਲੱਗਾ ਹੈਗਾ। ਸੋ ਆਪਾਂ ਬਾਈ ਹੋਰਾਂ ਦੇ ਨਾਲ ਜਿਹੜੀ ਆ ਮੁੱਲ ਦੀ ਗੱਲ ਆ, ਉਹ ਜ਼ਰੂਰ ਆਪਾਂ ਤੁਹਾਨੂੰ ਪੁੱਛ ਕੇ ਦੱਸਦੇ ਵੀ ਮੁੱਲ ਇਸ ਦਾ ਕੀ ਹੈਗਾ।
ਬਿਲਕੁਲ ਸੀਲ ਝੋਟੀ ਹੈ ਜੀ,
ਬਾਈ ਜੀ, ਇੱਕ ਵਾਰੀ ਵਿਖਾ ਦਿਓ ਵੀ ਕਿੰਨੀ ਕੁ ਜ਼ਿਆਦਾ ਸੀਲ ਆ ਜੀ।
ਬਿਲਕੁਲ ਸੀਲ ਝੋਟੀ।
ਦੋਸਤੋ, ਹੱਥ ਲਾ ਕੇ ਬਾਈ ਹੋਰੀ ਸਾਰਾ ਚੈੱਕ ਕਰਾ ਰਹੇ ਨੇ। ਆਹ ਵੇਖ ਲਓ, ਅੱਡਰ ਤੇ ਬਿਲਕੁਲ ਹੱਥ ਲਾਇਆ ਵੀ ਵੇਖੋ, ਇੰਨੀ ਜ਼ਿਆਦਾ ਸੀਲ ਝੋਟੀ, ਹਜੇ ਸੂਣ ਦੇ ਵਿੱਚ ਵੀ 22 ਦਿਨ ਹਨ ਦੋਸਤੋ। ਠੀਕ ਆ ਵੀਰ ਜੀ, ਠੀਕ ਆ। ਸੋ ਵੀਰ ਜੀ, ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤੇ ਆਪਾਂ ਇਸ ਦਾ ਕੀ ਡਿਮਾਂਡ ਆਪਾਂ ਇਸ ਦੀ ਕਰਦੇ ਹਾਂ ਜੀ?
ਇਹਦਾ ਵੀਰੇ ਆਪਾਂ 1.5 ਲੱਖ ਰੁਪਏ ਦੀ ਡਿਮਾਂਡ ਕਰਦੇ ਜੀ।
ਇਹ 1.5 ਲੱਖ ਰੁਪਈਆ ਜੀ।
ਹਾਂਜੀ
ਠੀਕ ਆ ਜੀ। ਸੋ ਦੋਸਤੋ, 1.5 ਲੱਖ ਰੁਪਈਆ ਬਾਈ ਹੋਰਾਂ ਨੇ ਇਸ ਦੀ ਡਿਮਾਂਡ ਕੀਤੀ ਹੈਗੀ ਆ। ਬਾਕੀ ਬਾਈ, ਮੌਕੇ ਤੇ ਜੇ ਕੋਈ ਬੰਦਾ ਆਉਂਦਾ ਕੋਈ ਲੈਣ ਸ਼ੌਕੀਨ ਇਸ ਨੂੰ, ਤੇ ਥੋੜਾ ਬਹੁਤਾ ਮਾਨਤਾਨ ਇਸ ਦਾ ਹੋਵੇਗਾ ਇਹਦਾ?
ਹਾਂਜੀ, ਜ਼ਰੂਰ ਮਾਨਤਾਨ ਕਰਾਂਗੇ।
ਠੀਕ ਹੈ ਜੀ। ਸੋ ਦੋਸਤੋ, ਮਾਨਤਾਨ ਵੀ ਜ਼ਰੂਰ ਬਾਈ ਹੋਰੀ ਕਰਨਗੇ ਜਿਹੜਾ ਵੀ ਵੀਰ ਇੱਥੇ ਪਹੁੰਚਦਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।